ਹਰਿਆਣਾ ਦੇ ਅੰਦਰ ਇੱਕ ਆਈਪੀਐਸ ਅਧਿਕਾਰੀ ਵਾਈ ਪੂਰਨ ਕੁਮਾਰ ਦੀ ਇੱਕ ਸੁਸਾਈਡ ਦੇ ਰਾਹੀਂ ਉਹਨਾਂ ਦੀ ਮੌਤ ਹੁੰਦੀ ਆ ਔਰ ਉਹਨਾਂ ਦੀ ਮੌਤ ਦਾ ਮਤਲਬ ਇਹ ਆ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਬੀਜੇਪੀ ਦੇ ਰਾਜ ਦੀ ਅਸਫਲਤਾ ਕਿ ਜਿੱਥੇ ਇੱਕ ਆਈਪੀਐਸ ਅਧਿਕਾਰੀ ਵੀ ਸੁਰੱਖਿਅਤ ਨਹੀਂ ਹੈ। ਔਰ ਨਾਲ ਦੀ ਨਾਲ ਕੁਝ ਦਿਨ ਪਹਿਲਾਂ ਇਸ ਦੇਸ਼ ਦੇ, ਸਾਡੇ ਦੇਸ਼ ਦੇ ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ, ਜਿਨ੍ਹਾਂ ਦੇ ਉੱਤੇ ਇੱਕ ਹਮਲਾ ਹੁੰਦਾ ਕੋਰਟ ਰੂਮ ਦੇ ਅੰਦਰ, ਔਰ ਉਸ ਹਮਲੇ ਤੋਂ ਬਾਅਦ ਜਿਸ ਤਰ੍ਹਾਂ ਕੂੜ ਪ੍ਰਚਾਰ ਉਹਨਾਂ ਦੇ ਖਿਲਾਫ, ਜਿਹੜਾ ਬੀਜੇਪੀ ਦਾ WhatsApp university ਹੈ, ਜਿਹੜਾ ਉਹਨਾਂ ਦਾ ਈਕੋਸਿਸਟਮ ਹੈ, ਉਹ ਕਿਸ ਤਰ੍ਹਾਂ ਤੇਜ਼ ਹੁੰਦਾ, ਕਿਸ ਤਰ੍ਹਾਂ ਵਾਰ ਕਰਦਾ, ਕਿਸ ਤਰ੍ਹਾਂ ਹਮਲਾ ਕਰਦਾ ਚੀਫ ਜਸਟਿਸ ਦੇ ਉੱਤੇ। ਸੋ ਇਹ ਘਟਨਾਵਾਂ ਜਿੱਥੇ ਚਿੰਤਾ ਦਾ ਵਿਸ਼ਾ ਹੈ, ਉਥੇ ਇਹਦੀ ਨਿੰਦਿਆ ਵੀ ਕੀਤੀ ਜਾਂਦੀ ਹੈ। ਸੋ
ਤੇ ਸੈਂਟਰ ਦੀ ਗਵਰਨਮੈਂਟ ਦਾ ਜਿਹੜਾ ਇਹ ਪ੍ਰਚਾਰ ਹੈ, ਜਿਹੜਾ ਨੈਗੇਟਿਵ ਪ੍ਰਚਾਰ ਚੱਲ ਰਿਹਾ, ਇਹ ਮੈਂ ਸਮਝਦਾ ਕਿ ਸਾਡੇ ਦੇਸ਼ ਦਾ ਜਿਹੜਾ ਸਿਸਟਮ ਇਹਨੂੰ ਤਬਾਹ ਕਰਨ ਵਾਲਾ ਹੈ। ਸੋ ਭਾਰਤ ਦੇ ਸੰਵਿਧਾਨ ਲਈ ਬਹੁਤ ਜਿਹੜੀ ਮੰਦਭਾਗੀ ਘਟਨਾ ਹੈ। ਦੂਸਰੀ ਘਟਨਾ ਜਿਹੜੀ ਹਰਿਆਣੇ ਦੀ ਹੋਈ ਹੈ, ਸਾਡੇ ਮਾਣਯੋਗ ਏਡੀਜੀਪੀ ਸਾਹਿਬ ਸੀਗੇ, ਆਪੇ ਆਈਪੀਐਸ ਨੇ, ਉਹਨਾਂ ਦੀ ਵਾਈਫ ਜਿਹੜੀ ਹੈ ਉਹ ਆਈਏਐਸ ਹੈ। ਅੱਜ ਉਹਨਾਂ ਦੀ ਡੈਥ ਹੋਏ 3-4 ਦਿਨ ਹੋ ਗਏ ਨੇ ਤੇ ਉਹਨਾਂ ਨੂੰ ਹਜੇ ਵੀ ਇਨਸਾਫ ਨਹੀਂ ਮਿਲਿਆ। ਉਹਨਾਂ ਦੀ ਵਾਈਫ ਨੇ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਜੀ ਨੂੰ ਇੱਕ ਚਿੱਠੀ ਲਿਖ ਕੇ ਭੇਜੀ ਹੈ ਕਿ ਆਹ ਮੇਰੇ ਹਸਬੰਡ ਦੀ ਮੌਤ ਦੇ ਦੋਸ਼ੀ ਨੇ ਤੇ ਮੈਨੂੰ ਇਹ ਇਨਸਾਫ ਦਿਓਗੇ, ਮੈਂ ਉਸ ਤੋਂ ਬਾਅਦ ਸੰਸਕਾਰ ਕਰਾਂਗੀ।